ਨਮਸਕਾਰ, ਮੇਰਾ ਨਾਮ ਹੈ ਮਨਪ੍ਰੀਤ ਸਿੰਘ ਤੇ ਤੁਹਾਡਾ ਸਵਾਗਤ ਹੈ GMC news ਵਿੱਚ। ਹੁਣ ਪੇਸ਼ ਹੈ ਅੱਜ ਦਾ ਮੁੱਖ ਸਮਾਚਾਰ। ਇਨਕਮ ਟੈਕਸ ਤੋਂ ਲੈ ਕੇ UPI ਭੁਗਤਾਨ ਤੱਕ ਇਹ 6 ਵੱਡੇ ਬਦਲਾਵ 1 ਅਪ੍ਰੈਲ ਤੋਂ ਲਾਗੂ ਹੋਣਗੇ। ਨਵਾਂ ਵਿੱਤੀ ਸਾਲ ਸ਼ੁਰੂ ਹੋਣ ਜਾ ਰਿਹਾ ਹੈ। ਇਹ ਦਿਨ ਵਿੱਤ, ਬੈਂਕਿੰਗ ਅਤੇ ਪੈਨਸ਼ਨ ਸਮੇਤ ਹੋਰ ਮਾਮਲਿਆਂ ਲਈ ਖਾਸ ਹੈ, ਕਿਉਂਕਿ ਪਹਿਲੇ ਦਿਨ ਤੋਂ ਹੀ ਇਹਨਾਂ ਵਿੱਚ ਮਹੱਤਵਪੂਰਨ ਬਦਲਾਵ ਲਾਗੂ ਹੋਣ ਜਾ ਰਹੇ ਨੇ। ਨਵੇਂ ਵਿੱਤੀ ਸਾਲ 'ਚ ਇਨਕਮ ਟੈਕਸ ਸਲੈਬ 'ਚ ਬਦਲਾਵ ਕੀਤੇ ਜਾਣਗੇ, ਜਿਸ ਕਾਰਨ ਇੱਕ ਨਿਸ਼ਚਿਤ ਸੀਮਾ ਦੇ ਅੰਦਰ ਆਮਦਨ ਵਾਲੇ ਲੋਕਾਂ ਨੂੰ ਘੱਟ ਟੈਕਸ ਦੇਣਾ ਹੋਵੇਗਾ। ਮੋਬਾਈਲ ਰਾਹੀਂ UPI ਭੁਗਤਾਨ 'ਚ ਸੁਰੱਖਿਆ ਵਧੇਗੀ ਅਤੇ ਪੈਨਸ਼ਨ ਸਕੀਮਾਂ ਵਿੱਚ ਬਦਲਾਵ ਹੋਵੇਗਾ। ਤੇ ਆਓ ਹੁਣ ਦੇਖਦੇ ਹਾਂ ਕਿ ਉਹ 6 ਬਦਲਾਵ ਕਿਹੜੇ ਨੇ। ਪਹਿਲਾ, ਨਵੀਂ ਆਮਦਨ ਟੈਕਸ ਸਲੈਬ ਲਾਗੂ ਹੋਵੇਗੀ। ਦੂਸਰਾ, 1 ਅਪ੍ਰੈਲ ਤੋਂ ਬੈਂਕਾਂ 'ਚ ਘੱਟੋ-ਘੱਟ ਬਕਾਇਆ ਰੱਖਣ ਨਾਲ ਜੁੜੇ ਨਿਯਮ ਬਦਲ ਰਹੇ ਹਨ। SBI, Punjab National Bank, Canara Bank ਸਮੇਤ ਕਈ ਬੈਂਕ ਇਹ ਬਦਲਾਵ ਕਰਨ ਜਾ ਰਹੇ ਹਨ। ਜਿਹੜੇ ਖਾਤਾ ਧਾਰਕ ਆਪਣੇ ਖਾਤਿਆਂ ਵਿੱਚ ਘੱਟੋ-ਘੱਟ ਬਕਾਇਆ ਰੱਖਣ ਵਿੱਚ ਅਸਫਲ ਰਹਿੰਦੇ ਹਨ, ਉਹਨਾਂ ਨੂੰ ਜੁਰਮਾਨਾ ਵੀ ਲਗਾਇਆ ਜਾਵੇਗਾ। ਤੀਸਰਾ, 1 ਅਪ੍ਰੈਲ ਤੋਂ GST 'ਚ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਹਨ। ਹੁਣ ਤੋਂ ਮਲਟੀ ਫੈਕਟਰ ਔਥੈਂਟੀਕੇਸ਼ਨ GST ਦੇ ਪੋਰਟਲ 'ਤੇ ਉਪਲਬਧ ਹੋਵੇਗਾ, ਜਿਸ ਨਾਲ ਟੈਕਸ ਦਾਤਾਵਾਂ ਦੀ ਸੁਰੱਖਿਆ ਵਧੇਗੀ। ਏਕੀਕ੍ਰਿਤ ਪੈਨਸ਼ਨ ਸਕੀਮ ਦੇ ਨਿਯਮਾਂ ਵਿੱਚ ਬਦਲਾਵ। ਕੇਂਦਰ ਸਰਕਾਰ ਨੇ ਅਗਸਤ 2024 ਵਿੱਚ ਯੂਨੀਫਾਈਡ ਪੈਨਸ਼ਨ ਸਕੀਮ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਇਸ ਨੂੰ 1 ਅਪ੍ਰੈਲ 2025 ਤੋਂ ਲਾਗੂ ਕੀਤਾ ਜਾਣਾ ਹੈ। UPI ਭੁਗਤਾਨ ਵਧੇਰੇ ਸੁਰੱਖਿਅਤ ਹੋ ਜਾਣਗੇ। ਤੇ ਛੇਵਾਂ, ਸੈਬੀ ਨੇ ਵੀ ਨਿਯਮਾਂ ਵਿੱਚ ਬਦਲਾਵ ਕੀਤਾ ਹੈ। 1 ਅਪ੍ਰੈਲ ਤੋਂ ਸੈਬੀ ਸਪੈਸ਼ਲ ਇਨਵੈਸਟਮੈਂਟ ਫੰਡ ਸ਼ੁਰੂ ਕਰਨ ਜਾ ਰਿਹਾ ਹੈ, ਜੋ ਕਿ ਮਿਊਚੁਅਲ ਫੰਡ ਅਤੇ ਪੋਰਟਫੋਲੀਓ ਪ੍ਰਬੰਧਨ ਸੇਵਾਵਾਂ ਵਿਚਕਾਰ ਹੋਵੇਗਾ। ਇਸ ਵਿੱਚ ਘੱਟੋ-ਘੱਟ 10 ਲੱਖ ਰੁਪਏ ਦਾ ਨਿਵੇਸ਼ ਕਰਨਾ ਹੋਵੇਗਾ। ਇਹ ਸਨ ਕੁਝ ਵੱਡੇ ਬਦਲਾਵ ਜੋ 1 ਅਪ੍ਰੈਲ ਤੋਂ ਲਾਗੂ ਹੋਣ ਜਾ ਰਹੇ ਨੇ। ਧੰਨਵਾਦ।